ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਜੋ ਕਿ ਸੁਨੀਤਾ ਕਟਾਰੀਆ ਜੀ ਦੇ ਦੁਆਰਾ ਲਿਖੀ ਗਈ ਹੈ, ਜਿੱਦ ਦੀ ਕੀਮਤ। ਸੋ ਸ਼ੁਰੂ ਕਰਦੇ ਹਾਂ ਜੀ। ਰਾਮ ਕਿਸ਼ਨ ਆਪਣੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡਾ ਸੀ, ਜਿਸ ਕਾਰਨ ਉਸ ਉੱਪਰ ਘਰ ਦੀ ਜ਼ਿੰਮੇਵਾਰੀ ਥੋੜ੍ਹੀ ਜ਼ਿਆਦਾ ਸੀ। ਉਹ ਤਿੰਨ ਭਰਾ ਤੇ ਤਿੰਨ ਭੈਣਾਂ ਸਨ, ਜਿਨ੍ਹਾਂ ਵਿੱਚੋਂ ਦੋ ਭਰਾ ਤੇ ਦੋ ਭੈਣਾਂ ਵਿਆਹੀਆਂ ਹੋਈਆਂ ਸਨ। ਰਾਮ ਕਿਸ਼ਨ ਬਹੁਤ ਹੀ ਸਖਤ ਤੇ ਤੇਜ਼ ਗੁੱਸੇ ਵਾਲੇ ਸੁਭਾਅ ਦਾ ਬੰਦਾ ਸੀ। ਉਹ ਮਿਹਨਤੀ ਸੀ ਤੇ ਉਸ ਅੰਦਰ ਆਪਣਾ ਕੰਮ ਕਰਨ ਦੀ ਲਾਲਸਾ ਸੀ। ਉਹ ਦਿਲ ਦਾ ਦਾਨੀ ਸੀ ਤੇ ਦੂਰ ਅੰਦੇਸ਼ੀ ਸੀ। ਉਸ ਅੰਦਰ ਸੁਭਾਵਿਕ ਹੀ ਸੀ। ਉਹ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ ਤੇ ਉੱਥੋਂ ਵਾਪਸ ਆ ਕੇ ਉਹ ਗੋਲ ਗੱਪਿਆਂ ਦੀ ਰੇਹੜੀ ਲਗਾਉਂਦਾ, ਪਾਪੜ ਵੇਚਦਾ ਤੇ ਸਮੋਸੇ ਵੇਚਣ ਲੱਗ ਜਾਂਦਾ। ਉਸ ਦੀ ਘਰਵਾਲੀ ਸਾਰਾ ਸਮਾਨ ਹੱਥੀਂ ਤਿਆਰ ਕਰਦੀ। ਇਸ ਤਰ੍ਹਾਂ ਉਹਨਾਂ ਦਾ ਰੈਣ ਬਸਰ ਚੱਲ ਰਿਹਾ ਸੀ। ਬਸ ਉਸ ਦੀ ਓਵਰ ਕੰਟਰੋਲਿੰਗ ਦੀ ਇੱਕ ਕਮੀ ਬਾਕੀ ਸਾਰੀਆਂ ਖਾਮੀਆਂ ਤੇ ਭਾਰੂ ਸੀ। ਉਹ ਖੁਦ ਵੀ ਬਹੁਤ ਅਨੁਸ਼ਾਸਨ ਨਾਲ ਚੱਲਦਾ ਸੀ ਤੇ ਉਸਨੇ ਆਪਣੇ ਬੱਚਿਆਂ ਨੂੰ ਵੀ ਅਨੁਸ਼ਾਸਨ ਵਿੱਚ ਬੰਨ੍ਹਿਆ ਹੋਇਆ ਸੀ। ਉਸ ਦੀ ਘਰਵਾਲੀ ਪ੍ਰੀਤ ਉਸ ਤੋਂ ਬਿਲਕੁਲ ਉਲਟ ਸੁਭਾਅ ਦੀ, ਸ਼ਾਂਤ ਸਬਰ ਵਾਲੀ ਔਰਤ ਸੀ, ਭੱਜ-ਭੱਜ ਕੰਮ ਕਰਨ ਵਾਲੀ, ਹਰ ਕਿਸੇ ਨੂੰ ਖਿੜੇ ਮੱਥੇ ਮਿਲਣ ਵਾਲੀ। ਉਹ ਰਾਮ ਕਿਸ਼ਨ ਦੇ ਇਸ ਸੁਭਾਅ ਦੀ ਆਦੀ ਹੋ ਚੁੱਕੀ ਸੀ, ਜਾਂ ਫਿਰ ਇਹ ਕਹਿ ਸਕਦੇ ਹਾਂ ਉਸਨੇ ਸਬਰ ਕਰ ਲਿਆ ਸੀ। ਰਾਮ ਕ੍ਰਿਸ਼ਨ ਵਿੱਚ ਹਰ ਬੰਦੇ ਵਾਂਗ ਚੰਗੀਆਂ ਮਾੜੀਆਂ ਆਦਤਾਂ ਦੋਨੋਂ ਸਨ। ਉਸਦੇ 6 ਬੱਚੇ ਸਨ। ਰਾਮ ਕਿਸ਼ਨ ਨੂੰ ਮੁੰਡੇ ਦੀ ਚਾਹਤ ਸੀ। ਇਸੇ ਚਾਹਤ ਦੇ ਚੱਲਦਿਆਂ ਉਸ ਦੀ ਘਰਵਾਲੀ 3 ਕੁੜੀਆਂ ਤੇ 2 ਮੁੰਡਿਆਂ ਨੂੰ ਜਨਮ ਦੇ ਚੁੱਕੀ ਸੀ, ਜਿਨ੍ਹਾਂ ਵਿੱਚੋਂ ਇੱਕ ਲੜਕਾ 6 ਮਹੀਨੇ ਦਾ ਹੋ ਕੇ ਪੂਰਾ ਹੋ ਚੁੱਕਿਆ ਸੀ। ਪਰ ਸੱਸ ਦੇ ਮੁੰਡਿਆਂ ਦੀ ਜੋੜੀ ਬਣਾਉਣ ਦੇ ਜ਼ੋਰ ਨੂੰ ਪੂਰਾ ਕਰਦਿਆਂ ਉਹ 6ਵੀਂ ਵਾਰ ਮੁੜ ਦੁਬਾਰਾ ਗਰਭਵਤੀ ਹੋਈ ਤੇ ਡਿਲੀਵਰੀ ਸਮੇਂ ਮਰ ਗਈ। ਉਸ ਦਾ ਬੱਚਾ ਵੀ ਖਤਮ ਹੋ ਗਿਆ। 4 ਬੱਚਿਆਂ ਦੀ ਦੇਖ-ਰੇਖ ਹੁਣ ਰਾਮ ਕਿਸ਼ਨ ਦੇ ਹੱਥ ਸੀ। ਇਹੀ ਉਹ ਸਮਾਂ ਸੀ ਜਿਸ ਨੇ ਉਹਨਾਂ ਨੂੰ ਹਮਸਫਰ ਦੀ ਅਹਿਮੀਅਤ ਦਾ ਅਹਿਸਾਸ ਕਰਾਇਆ। ਉਹ ਹਰ ਰੋਜ਼ ਬੱਚਿਆਂ ਨੂੰ ਸਕੂਲ ਲਈ ਤਿਆਰ ਕਰਦਾ, ਰੋਟੀ ਪਕਾਉਂਦਾ, ਬੱਚਿਆਂ ਨੂੰ ਖਵਾ ਕੇ ਸਕੂਲ ਭੇਜਦਾ, ਖੁਦ ਵੀ ਕੰਮ 'ਤੇ ਜਾਂਦਾ। ਉਸ ਦੀ ਮਾਂ ਨੇ ਇੱਕ ਵਾਰ ਵੀ ਪੁੱਤ ਦਾ ਦੁੱਖ ਦੇਖ ਕੇ ਬੱਚੇ ਸਾਂਭਣ ਦੀ ਲੋੜ ਮਹਿਸੂਸ ਨਾ ਕੀਤੀ। ਰਾਮ ਕਿਸ਼ਨ ਆਪਣੇ ਬੱਚਿਆਂ ਨੂੰ ਕਿਸੇ 'ਤੇ ਬੋਝ ਨਹੀਂ ਸੀ ਬਣਾਉਣਾ ਚਾਹੁੰਦਾ, ਇਸ ਲਈ ਉਹ ਸਾਰਾ ਚੁੱਕਣ ਖੁਦ ਚੱਕਦਾ ਰਿਹਾ। ਬਸ ਉਸ ਨੂੰ ਆਪਣੀ ਛੋਟੀ ਧੀ, ਜੋ ਕਿ ਹਾਲੇ ਸਿਰਫ 1.5 ਸਾਲ ਦੀ ਸੀ, ਉਸ ਨੂੰ ਛੱਡ ਕੇ ਜਾਣਾ ਪੈਂਦਾ ਸੀ, ਜਿਸ ਨੂੰ ਰਾਮ ਕਿਸ਼ਨ ਦੀ ਛੋਟੀ ਭਰਜਾਈ ਸਾਂਭ ਲੈਂਦੀ ਸੀ। ਫਿਰ ਉਸਨੇ ਇੱਕ ਦਿਨ ਰਾਮ ਕਿਸ਼ਨ ਨੂੰ ਕਿਹਾ ਕਿ ਭਾਜੀ, ਮੈਂ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਰੋਟੀ ਦੇ ਦਿਆ ਕਰਾਂਗੀ, ਤੁਸੀਂ ਰਹਿਣ ਦਿਆ ਕਰੋ ਰੋਟੀ ਬਣਾਉਣ ਨੂੰ। ਰਾਮ ਕਿਸ਼ਨ ਦੇ ਵਾਰ-ਵਾਰ ਮਨ੍ਹਾ ਕਰਨ 'ਤੇ ਵੀ ਜਦ ਉਹ ਨਾ ਮੰਨੀ ਤਾਂ ਉਸਨੇ ਕਿਹਾ ਕਿ ਉਹ ਮਹੀਨੇ ਬਾਅਦ ਉਹਨਾਂ ਨੂੰ ਪੈਸੇ ਦੇ ਦਿਆ ਕਰੇਗਾ, ਇੱਦਾਂ ਰੋਟੀ ਨਹੀਂ ਖਾਵੇਗਾ। ਤਾਂ ਉਸਦੀ ਭਰਜਾਈ ਮੰਨ ਗਈ। ਉਸ ਨੂੰ ਆਪਣੇ ਜੇਠ ਦੀ ਆਦਤ ਦਾ ਪਤਾ ਸੀ। ਕੁਝ ਦਿਨ ਨਿਕਲਣ ਤੋਂ ਬਾਅਦ ਇੱਕ ਦਿਨ ਰੋਟੀ ਖਾ ਕੇ ਕੰਮ ਜਾਣ ਲੱਗੇ ਰਾਮ ਕਿਸ਼ਨ ਦੇ ਮਨ ਵਿੱਚ ਆਇਆ ਕਿ ਉਹ ਆਪਣੇ ਅੱਜ ਬੱਚਿਆਂ ਨੂੰ ਹੱਥੀਂ ਰੋਟੀ ਖਵਾ ਜਾਵੇ। ਉਹ ਗੇਟੋਂ ਬਾਹਰ ਗਿਆ, ਵਾਪਸ ਮੁੜ ਆਇਆ। ਉਸਦੀ ਭਰਜਾਈ ਰੋਟੀ ਬਣਾ ਰਹੀ ਸੀ। ਇਹਦੇ ਬੱਚੇ ਬੈਠੇ ਖਾ ਰਹੇ ਸਨ। ਉਹ ਰਾਮ ਕਿਸ਼ਨ ਨੂੰ ਦੇਖ ਕੇ ਘਬਰਾ ਗਈ। ਰਾਮ ਕਿਸ਼ਨ ਆਖਣ ਲੱਗੀ, ਜਾਓ ਅੱਜ ਮੈਂ ਰਾਮ ਕਿਸ਼ਨ ਆਖਣ ਲੱਗਾ, ਲਿਆਓ, ਅੱਜ ਮੈਂ ਆਪਣੇ ਸ਼ੇਰਾਂ ਨੂੰ ਆਪ ਰੋਟੀ ਖਵਾਉਂਦਾ। ਇੰਨਾ ਆਖ ਕੇ ਰਾਮ ਕਿਸ਼ਨ ਚੌਂਕੜੀ ਮਾਰ ਕੇ ਬੈਠ ਗਿਆ। ਉਸ ਦੀ ਭਰਜਾਈ ਆਖਣ ਲੱਗੀ, ਭਾਜੀ, ਇਹ ਰੋਟੀ ਖਾ ਲੈਣਗੇ, ਰੋਟੀ ਰੋਜ਼ ਖਾਂਦੇ ਨੇ, ਤੁਸੀਂ ਜਾਓ, ਕੰਮ ਤੋਂ ਲੇਟ ਹੋ ਜਾਓਗੇ। ਇੰਨੇ ਨੂੰ ਰਾਮ ਕਿਸ਼ਨ ਰੋਟੀ ਹੱਥ ਵਿੱਚ ਫੜ ਚੁੱਕਾ ਸੀ। ਰੋਟੀ ਠੰਡੀ ਤੇ ਆਕੜੀ ਹੋਈ ਸੀ। ਉਸ ਦਾ ਮੂੰਹ ਉੜ ਗਿਆ। ਜਦ ਉਸਨੇ ਬੁਰਕੀ ਤੋੜੀ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਇਹ ਬੇਹੀ ਰੋਟੀ ਸੀ। ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਜਦ ਉਹਨੇ ਛਾਬੇ ਵਿੱਚ ਰੋਟੀਆਂ ਦੇਖੀਆਂ ਤਾਂ ਉੱਪਰ ਦੋ ਤਾਜ਼ੀਆਂ ਰੋਟੀਆਂ ਤੇ ਹੇਠਾਂ ਬੇਹੀਆਂ ਰੋਟੀਆਂ ਪਈਆਂ ਸਨ। ਉਸ ਦੀ ਭਰਜਾਈ ਰਾਮ ਕਿਸ਼ਨ ਨੂੰ ਉੱਪਰੋਂ ਬਣੀ ਤਾਜ਼ੀ ਰੋਟੀ ਖਾਣ ਵਾਸਤੇ ਚੁੱਕ ਕੇ ਦਿੰਦੀ। ਉਸ ਦੇ ਜਾਣ ਮਗਰੋਂ ਬੱਚਿਆਂ ਨੂੰ ਬੇਹੀ ਰੋਟੀ ਦਿੰਦੀ ਸੀ। ਇਸ ਲਈ ਉਹਨਾਂ ਨੂੰ ਲੱਗਦਾ ਸੀ ਕਿ ਉਹਦੇ ਬੱਚੇ ਵੀ ਤਾਜ਼ੀ ਰੋਟੀ ਖਾਂਦੇ ਨੇ। ਪੁੱਛਣ 'ਤੇ ਬੱਚਿਆਂ ਨੇ ਦੱਸਿਆ ਕਿ ਚਾਚੀ ਹਰ ਰੋਜ਼ ਇੱਦਾਂ ਦੀ ਰੋਟੀ ਹੀ ਦਿੰਦੀ ਹੈ। ਉਹ ਇਸ ਤੋਂ ਪਹਿਲਾਂ ਕਿ ਸਫਾਈਆਂ ਦਿੰਦੀ, ਰਾਮ ਕਿਸ਼ਨ ਉੱਠ ਖੜ੍ਹਾ ਹੋਇਆ ਤੇ ਉਸਨੇ ਆਪਣੀ ਭਰਜਾਈ ਨੂੰ ਅਗਾਂਹ ਤੋਂ ਰੋਟੀ ਬਣਾਉਣ ਤੋਂ ਮਨ੍ਹਾ ਕਰ ਦਿੱਤਾ। ਬੱਚੇ ਸਕੂਲ ਤੋਂ ਆ ਕੇ ਨਾ ਕੱਪੜੇ ਬਦਲਦੇ, ਨਾ ਰੋਟੀ ਖਾਂਦੇ, ਸਾਰਾ ਦਿਨ ਬਾਹਰ ਘੁੰਮਦੇ ਰਹਿੰਦੇ। ਉਹਨਾਂ ਨੂੰ ਤਾਂ ਇਹ ਵੀ ਪਤਾ ਨਹੀਂ ਸੀ ਕਿ ਮਾਂ ਮਰ ਗਈ, ਹੁਣ ਨਹੀਂ ਆਵੇਗੀ। ਜਿਸ ਦਿਨ ਮੁੱਕੀ, ਬੱਚਿਆਂ ਨੇ ਮਾਂ ਦਾ ਮੂੰਹ ਵੀ ਨਾ ਦੇਖਿਆ ਕਿ ਸਾਰੇ ਚਲੇ ਜਾਣਗੇ, ਫੇਰ ਮਾਂ ਨੂੰ ਉਠਾਵਾਂਗੇ। ਨਾਨੀ ਹਫ਼ਤੇ 'ਚ ਦੋ ਵਾਰ ਆਉਂਦੀ, ਉਹਨਾਂ ਦੇ ਕਮਰੇ ਦੀ ਸਾਫ਼ ਸਫਾਈ ਕਰਦੀ, ਬੱਚੇ ਕੱਪੜੇ ਧੋਂਦੀ ਤੇ ਰੋਟੀ ਟੁੱਕ ਕਰ ਜਾਂਦੀ। ਰਾਮ ਕਿਸ਼ਨ ਦੇ ਬਾਪ ਨੂੰ ਇਹ ਸ਼ਰਮਿੰਦਗੀ ਭਰਿਆ ਲੱਗਦਾ ਤੇ ਉਹ ਆਪਣੀ ਘਰਵਾਲੀ ਨੂੰ ਖਰੀਆਂ ਸੁਣਾਉਂਦਾ ਕਿ ਉਹ ਆਪਣੇ ਪੋਤੇ ਪੋਤੀਆਂ ਨੂੰ ਸਾਂਭ ਨਹੀਂ ਰਹੀ।
ਫਿਰ ਉਸਦੇ ਬਾਪ ਨੇ ਰਾਮ ਕਿਸ਼ਨ ਦੇ ਪਿਓ ਨੂੰ ਕਿਹਾ ਕਿ ਰਾਮ ਕਿਸ਼ਨ ਨੂੰ ਦੁਬਾਰਾ ਵਿਆਹ ਕਰਨ ਲਈ ਮਨਾਉਣ। ਉਹਨਾਂ ਨੇ ਰਾਮ ਕਿਸ਼ਨ ਨੂੰ ਬਹੁਤ ਸਮਝਾਇਆ ਤੇ ਉਸਦੀ ਸੱਸ ਨੇ ਵੀ ਕਿਹਾ ਕਿ ਪੁੱਤ, ਮਾਂ ਬਿਨਾਂ ਬੱਚੇ ਰੁਲ ਜਾਣਗੇ। ਅਸੀਂ ਅੱਜ ਹਾਂ ਤਾਂ ਕਰ ਰਹੇ ਹਾਂ, ਕੱਲ੍ਹ ਨਹੀਂ ਹੋਵਾਂਗੇ ਤਾਂ ਕੌਣ ਕਰੇਗਾ? ਰਾਮ ਕਿਸ਼ਨ ਦਾ ਸੱਸ ਸਹੁਰਾ ਆਪਣੀ ਧੀ ਦੇ ਬੱਚਿਆਂ ਨੂੰ ਰੁਲਣ ਨਹੀਂ ਸਨ ਦੇਣਾ ਚਾਹੁੰਦੇ। ਉਹ ਇੱਕ ਪਾਸੇ ਆਪਣੇ ਜਵਾਈ ਨੂੰ ਵਿਆਹ ਲਈ ਮਨਾ ਰਹੇ ਸਨ ਤੇ ਦੂਜੇ ਪਾਸੇ ਉਹਨਾਂ ਨੂੰ ਇਹ ਵੀ ਡਰ ਸੀ ਕਿ ਮਤਰੇਈ ਮਾਂ ਬੱਚਿਆਂ ਨੂੰ ਸੰਭਾਲੇਗੀ ਜਾਂ ਨਹੀਂ। ਇਸ ਲਈ ਉਹਨਾਂ ਨੇ ਸੋਚਿਆ ਕਿ ਉਹ ਆਪਣੀ ਛੋਟੀ ਧੀ ਦਾ ਵਿਆਹ ਰਾਮ ਕਿਸ਼ਨ ਨਾਲ ਕਰ ਦੇਣਗੇ, ਜੋ ਕਿ ਉਮਰ ਵਿੱਚ ਰਾਮ ਕਿਸ਼ਨ ਤੋਂ 17 ਸਾਲ ਛੋਟੀ ਸੀ। ਪ੍ਰੀਤ ਨੇ ਵੀ ਆਪਣੀ ਵੱਡੀ ਭੈਣ ਗਿਆਨੋ ਦੀ ਔਲਾਦ ਲਈ ਇਸ ਰਿਸ਼ਤੇ ਲਈ ਰਜ਼ਾਮੰਦਗੀ ਦੇ ਦਿੱਤੀ ਤੇ ਉਹਨਾਂ ਦਾ ਵਿਆਹ ਹੋ ਗਿਆ। ਨਵੀਂ ਨਵੇਲੀ ਪ੍ਰੀਤ ਨੂੰ ਬੱਚੇ ਮਾਸੀ ਕਹਿ ਕੇ ਬੁਲਾਉਂਦੇ ਰਹੇ ਤੇ ਉਸ ਦੀ ਦਰਾਣੀ ਉਸ ਦੇ ਰੰਗ ਰੂਪ ਤੇ ਉਮਰ 'ਚ ਆਪਣੇ ਤੋਂ ਛੋਟੀ ਤੇ ਜਵਾਨ ਜਠਾਣੀ ਤੋਂ ਖਿੰਝਦੀ ਰਹਿੰਦੀ। ਰਾਮ ਕਿਸ਼ਨ ਵੀ ਉਸ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਣ ਦਿੰਦਾ। ਜੋ ਕੁਝ ਉਹ ਆਪਣੀ ਪਹਿਲੀ ਘਰਵਾਲੀ ਨਹੀਂ ਕਰਦਾ ਸੀ, ਹੁਣ ਉਹ ਸਭ ਕੁਝ ਕਰ ਰਿਹਾ ਸੀ, ਕਿਉਂਕਿ ਇੱਕ ਵਾਰ ਇਕੱਲਾ ਰਹਿ ਕੇ ਜੀਵਨ ਸਾਥੀ ਦੀ ਕਦਰ ਨੂੰ ਸਮਝ ਚੁੱਕਾ ਸੀ। ਇੱਕ ਔਰਤ ਦੇ ਚਾਅ ਤੇ ਖਵਾਹਿਸ਼ ਨੂੰ ਸਮਝ ਚੁੱਕਾ ਸੀ। ਉਹ ਪ੍ਰੀਤ ਦੇ ਉਮਰ ਵਿੱਚ ਛੋਟੇ ਹੋਣ ਕਰਕੇ ਉਹ ਉਸ ਨੂੰ ਆਪਣੀ ਉਮਰ ਦਾ ਵਡੇਰਾਪਣ ਮਹਿਸੂਸ ਨਹੀਂ ਸੀ ਹੋਣ ਦੇਣਾ ਚਾਹੁੰਦਾ ਤੇ ਉਹਨਾਂ ਦੋਹਾਂ ਦੇ ਆਪਸ ਵਿੱਚ ਬਣੇ ਰਿਸ਼ਤੇ ਨੂੰ ਵੱਧ ਤੋਂ ਵੱਧ ਤਵੱਜੋ ਦੇਣਾ ਚਾਹੁੰਦਾ ਸੀ। ਜ਼ਿੰਦਗੀ ਦੁਬਾਰਾ ਲੀਹ 'ਤੇ ਚੱਲ ਪਈ ਸੀ। ਉਹ ਆਪਣੀ ਜ਼ਿੰਦਗੀ ਵਿੱਚ ਖੁਸ਼। ਸਮਾਂ ਪੈਣ 'ਤੇ ਬੱਚਿਆਂ ਨੇ ਵੀ ਪ੍ਰੀਤ ਨੂੰ ਮਾਂ ਕਹਿਣਾ ਸ਼ੁਰੂ ਕਰ ਦਿੱਤਾ ਸੀ। ਕਦੇ-ਕਦੇ ਪ੍ਰੀਤ ਵੀ ਇੰਨੇ ਬੱਚਿਆਂ ਤੋਂ ਅੱਕ ਜਾਂਦੀ, ਪਰ ਬੋਲਦੀ ਕੁਝ ਨਹੀਂ। ਉਸ ਦੀ ਵੀ ਗਲਤੀ ਨਹੀਂ ਸੀ, ਵਿਚਾਰੀ ਦੀ ਉਮਰ ਹੀ ਕੀ ਸੀ ਜੋ ਇੱਕਦਮ ਤੋਂ ਬਦਲੀ ਹੋਈ ਇੰਨੇ ਰਿਸ਼ਤਿਆਂ ਨੂੰ ਸਾਂਭ ਸਕਦੀ। ਪਰ ਉਸਨੇ ਕਦੇ ਬੱਚਿਆਂ ਨੂੰ ਝਿੜਕਿਆ ਤੇ ਮਾਰਿਆ ਨਹੀਂ ਸੀ ਤਾਂ ਕਿ ਬੱਚੇ ਆਪਣੀ ਮਾਂ ਨੂੰ ਯਾਦ ਨਾ ਕਰਨ। ਇਹ ਕੰਮ ਸਿਰਫ ਰਾਮ ਕਿਸ਼ਨ ਕਰਦਾ ਸੀ। ਕੁਝ ਸਾਲਾਂ ਬਾਅਦ ਪ੍ਰੀਤ ਦਾ ਪੈਰ ਭਾਰੀ ਹੋਇਆ। ਸੱਸ ਨੇ ਜ਼ੋਰ ਪਾਇਆ ਜਾਂਚ ਕਰਾਉਣ ਲਈ ਕਿ ਗਰਭ ਵਿੱਚ ਕੁੜੀ ਹੈ ਜਾਂ ਮੁੰਡਾ। ਉਹ ਆਖਦੀ, ਇਹਦੀ ਭੈਣ ਨੇ ਪਹਿਲਾਂ ਹੀ ਕੁੜੀਆਂ ਜੰਮ ਕੇ ਘਰ ਭਰਤਾ, ਇਹ ਸਾਨੂੰ ਆਪਣੇ ਪੋਤੇ ਦਾ ਜੋੜੀਦਾਰ ਚਾਹੀਦਾ ਹੈ। ਰਾਮ ਕਿਸ਼ਨ ਦੀ ਵੀ ਇਹੀ ਰੀਝ ਸੀ, ਪਰ ਉਹ ਮੂੰਹੋਂ ਬੋਲ ਕੇ ਨਹੀਂ ਸੀ ਕਹਿੰਦਾ। ਸੱਸ ਨੇ ਕਿਹਾ ਕਿ ਜੇ ਕੁੜੀ ਹੋਈ ਤਾਂ ਉੱਥੋਂ ਹੀ ਕੰਮ ਨਿਬੇੜ ਕੇ ਮੁੜਨਾ। ਪ੍ਰੀਤ ਮਨ ਮਾਰ ਕੇ ਸਹੁਰਿਆਂ ਦੀ ਆਗਿਆ 'ਤੇ ਚੱਲਦੀ ਹੋਈ ਰਾਮ ਕਿਸ਼ਨ ਨਾਲ ਡਾਕਟਰ ਕੋਲ ਚਲੀ ਗਈ। ਉਹੀ ਗੱਲ ਹੋਈ ਜਿਸ ਦਾ ਡਰ ਸੀ। ਪ੍ਰੀਤ ਨੇ ਅੱਖੋਂ ਹੰਝੂ ਵਹਾਉਂਦੀ ਨੇ ਆਪਣੀ ਪਹਿਲੀ ਔਲਾਦ ਦਾ ਦਮ ਢਿੱਡ ਅੰਦਰ ਹੀ ਘੁੱਟ ਦਿੱਤਾ ਤੇ ਨਾਲ ਹੀ ਆਪਣੇ ਮਾਂ ਬਣਨ ਦਾ ਵੀ। ਇੱਕ ਵਾਰ, ਦੂਜੀ ਵਾਰ, ਤੀਜੀ ਵਾਰ, ਇਸੇ ਤਰ੍ਹਾਂ ਕਰਦੇ ਕਰਦੇ ਪ੍ਰੀਤ ਦਾ 5 ਵਾਰ ਅਬੋਰਸ਼ਨ ਕਰਵਾਇਆ ਗਿਆ। ਰਾਮ ਕਿਸ਼ਨ ਨੂੰ ਵੀ ਤਰਸ ਨਹੀਂ ਸੀ ਆ ਰਿਹਾ। ਡਾਕਟਰ ਨੇ ਵੀ ਇਸ ਵਾਰ ਉਹਨਾਂ ਨੂੰ ਬੋਲ ਦਿੱਤਾ ਸੀ ਕਿ ਹੁਣ ਦੁਬਾਰਾ ਅਬੋਰਸ਼ਨ ਕਰਨਾ ਪ੍ਰੀਤ ਲਈ ਨੁਕਸਾਨਦੇਹ ਹੋ ਸਕਦਾ ਹੈ। ਸੋਹਣੀ ਸੁਨੱਖੀ ਪ੍ਰੀਤ ਦਾ ਸਰੀਰ ਤੇ ਦਵਾਈਆਂ ਤੇ ਵਾਰ-ਵਾਰ ਗਰਭਪਾਤ ਕਰਨ ਕਰਕੇ ਫੁੱਲ ਗਿਆ ਸੀ। ਕਮਜ਼ੋਰੀ ਨਾਲ ਉਸਦੇ ਹੱਡ ਦੁਖਣ ਲੱਗੇ ਸਨ। 91 ਦਾ ਦੌਰ ਸੀ। ਪ੍ਰੀਤ ਛੇਵੀਂ ਵਾਰ ਮੁੜ ਪ੍ਰੈਗਨੈਂਟ ਹੋਈ ਤਾਂ ਉਸ ਨੂੰ ਡਾਕਟਰ ਨੇ ਮਨ੍ਹਾ ਕਰ ਦਿੱਤਾ ਅਬੋਰਸ਼ਨ ਲਈ, ਕਿਉਂਕਿ ਉਸ ਦੀ ਜਾਨ ਨੂੰ ਖਤਰਾ ਸੀ। ਇਸ ਲਈ ਇਹ ਬੱਚਾ ਉਹਨਾਂ ਨੂੰ ਰੱਖਣਾ ਹੀ ਪੈਣਾ ਸੀ। ਪ੍ਰੀਤ ਨੇ ਵੀ ਸੁੱਖ ਦਾ ਸਾਹ ਲਿਆ ਤੇ ਰਾਮਕਿਸ਼ਨ ਨੇ ਵੀ ਰੱਬ ਦੀ ਹੋਣੀ ਮੰਨ ਲਈ। ਇਸ ਸਮੇਂ ਦੇ ਵਿੱਚ ਰਾਮਕਿਸ਼ਨ ਦੀ ਸਭ ਤੋਂ ਵੱਡੀ ਭੈਣ ਬਲਵੀਰੋ, ਜੋ ਕਿ ਰਾਮਕਿਸ਼ਨ ਤੋਂ ਵੱਡੀ ਸੀ, ਉਸ ਦਾ ਘਰ ਵਾਲਾ ਕੰਮ ਕਰਕੇ ਬਹੁਤਾ ਖੁਸ਼ ਨਹੀਂ ਸੀ ਤੇ ਉਹ ਦੋਵੇਂ ਆਪਣੇ ਬੱਚਿਆਂ ਸਮੇਤ ਇੱਥੇ ਹੀ ਬੈਠੇ ਰਹਿੰਦੇ। ਉਸ ਦੀ ਮਾਂ ਦਾ ਆਪਣੀ ਧੀ ਨਾਲ ਖਾਸਾ ਪਿਆਰ ਸੀ। ਜਦੋਂ ਦਾ ਉਹਨਾਂ ਨੂੰ ਪਤਾ ਲੱਗਾ ਸੀ ਕਿ ਪ੍ਰੀਤ ਇੱਕ ਧੀ ਨੂੰ ਜਨਮ ਦੇਣ ਵਾਲੀ ਹੈ, ਉਹ ਦੋਵੇਂ ਰਲ ਕੇ ਪ੍ਰੀਤ ਨੂੰ ਤੰਗ ਜ਼ਿਆਦਾ ਕਰਨ ਲੱਗ ਗਈਆਂ ਸੀ, ਪਰ ਪ੍ਰੀਤ ਇਗਨੋਰ ਕਰਦੀ। ਇੱਕ ਦਿਨ ਪ੍ਰੀਤ ਦੀ ਨਨਾਣ ਨੇ ਪ੍ਰੀਤ ਸਿਰ ਆਪਣੇ ਪੈਸੇ ਚੋਰੀ ਕਰਨ ਦਾ ਇਲਜ਼ਾਮ ਲਗਾਇਆ ਤੇ ਦੋਵੇਂ ਮਾਵਾਂ ਧੀਆਂ ਉਸ ਨੂੰ ਬੁਰਾ ਭਲਾ ਬੋਲਣ ਲੱਗੀਆਂ ਤੇ ਉਸ ਦੇ ਮਾਪਿਆਂ ਤੱਕ ਨੂੰ ਗਾਲ੍ਹਾਂ ਦੇਣ ਲੱਗੀਆਂ। ਇੱਕ ਔਰਤ ਆਪਣੇ ਬਾਰੇ ਤਾਂ ਸਭ ਕੁਝ ਸੁਣ ਸਕਦੀ ਹੈ, ਸਹਿ ਸਕਦੀ ਹੈ, ਪਰ ਆਪਣੇ ਮਾਪਿਆਂ ਲਈ ਨਹੀਂ। ਜਦ ਉਸ ਦਿਨ ਪ੍ਰੀਤ ਦੀ ਨਨਾਣ ਨੇ ਉਸਦੇ ਮੂੰਹ 'ਤੇ ਚਪੇੜ ਮਾਰੀ ਤਾਂ ਆਖਣ ਲੱਗੀ, ਤੇ ਮੇਰੇ ਮੂਹਰੇ ਜ਼ਬਾਨ ਚਲਾਉਂਦੀ ਏਂ? ਦੇਖਿਆ ਬੀਬੀ, ਤੇਰੇ ਬੈਠੇ ਹੀ ਇਹ ਮੈਨੂੰ ਧਮਕੀਆਂ ਦਿੰਦੀ ਹੈ, ਤੇਰੇ ਮਗਰੋਂ ਕੀ ਕਰੇਗੀ? ਉਸਦਾ ਸਹੁਰਾ ਇਸ ਗੱਲੋਂ ਆਪਣੀ ਧੀ ਤੇ ਘਰਵਾਲੀ ਨੂੰ ਵਰਜ ਰਿਹਾ ਸੀ, ਪਰ ਉਸਦੀ ਸੱਸ ਨੇ ਆਪਣੇ ਘਰ ਵਾਲੇ ਦੀ ਇੱਕ ਨਾ ਸੁਣੀ ਤੇ ਉਸ ਨੂੰ ਚੁੱਪ ਕਰਾ ਦਿੱਤਾ। ਸੋ ਦੋਸਤੋ, ਇਹ ਬਹੁਤ ਦਿਲ ਛੂਹ ਲੈਣ ਵਾਲੀ ਕਹਾਣੀ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕੁਝ ਲੋਕ ਕਦੇ ਨਹੀਂ ਬਦਲਦੇ, ਚਾਹੇ ਘਰ ਬਰਬਾਦ ਕਿਉਂ ਨਾ ਹੋ ਜਾਣ। ਸੋ ਦੋਸਤੋ, ਤੁਹਾਡੀ ਇਸ ਕਹਾਣੀ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮੇਰੀ ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਅਕੱਥ_ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।